ਜੇ ਆਹ ਕਦਮ ਜਿਹੜਾ ਜਾਂ ਟਕਸਾਲ ਦੇ ਸਿੰਘਾਂ ਵੱਲੋਂ ਜਿਹੜਾ ਹੁਣ ਚੁੱਕਿਆ ਗਿਆ, ਜੇ ਪਹਿਲਾਂ ਘਿਓ-ਖਿਚੜੀ ਨਾ ਹੁੰਦੇ ਨਾਲ।
ਪਹਿਲਾਂ ਤੇ ਅਰਦਾਸਾਂ ਵੀ ਹੁੰਦੀਆਂ ਰਹੀਆਂ ਨੇ ਕਿ ਬਾਦਲ ਪਰਿਵਾਰ ਵਾਸਤੇ ਅਰਦਾਸਾਂ।
ਦੇਖੋ, ਮੈਂ ਫੇਰ ਕਹਿ ਰਿਹਾ ਵੀ ਸਾਡੇ ਵਖਰੇਵੇਂ ਇਸੇ ਕਰਕੇ ਸੀ ਵੀ ਜੇ ਇਹ ਚੀਜ਼ ਮੈਂ ਬੋਲਦਾ ਰਿਹਾ ਜੀ ਸਦਾ, ਆਪਾਂ ਕਿਹਾ ਵੀ ਗਾਂਹ ਵੀ ਉਹ ਕਿਤੇ ਬੋਲਣਾ ਪਏ ਤੇ ਜ਼ਰੂਰ ਬੋਲਾਂਗੇ, ਪਰ ਇੱਥੇ ਗੱਲ ਤਾਂ ਸਿਧਾਂਤਾਂ ਦੀ ਸੀ। ਕਹਿੰਦੇ ਵੀ ਇਕੱਠੇ ਹੋਵੋ, ਬਿਲਕੁਲ ਇਕੱਠੇ ਆ ਜੀ ਆਪਾਂ, ਪਰ ਜੇ ਇਹੀ ਗੱਲਾਂ ਪਹਿਲਾਂ ਘਿਓ-ਖਿਚੜੀ ਆਪਾਂ ਨਾ ਹੁੰਦੇ, ਅਰਦਾਸਾਂ ਆਪਾਂ ਨਾ ਕਰਦੇ, ਤੇ ਜਾਂ ਕਹਿ ਲਓ ਵੀ ਆਪਾਂ ਭਾਵੇਂ ਭਾਜਪਾ ਨੂੰ ਸਮਰਥਨ ਹੈ, ਭਾਵੇਂ ਅਕਾਲੀਆਂ ਨੂੰ ਸਮਰਥਨ ਹੈ, ਇਹ ਕੁਝ, ਕਿਉਂਕਿ ਟਕਸਾਲ ਦੀ ਇੱਕ ਵੱਖਰੀ ਪਛਾਣ ਹੈ। ਪ੍ਰਕਾਸ਼ ਸਿੰਘ ਬਾਦਲ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਗੱਦੀ ਮਿਲੀ ਤੇ ਉਦੋਂ ਉਸ ਸਿੰਘਾਂ ਤੋਂ ਸੁਣਿਆ ਜੋ ਦੱਸਦੇ ਨੇ ਵੀ ਉਹ ਆਇਆ, ਉਹ ਕਹਿੰਦਾ ਜੀ ਮੈਂ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਗੱਲ ਕਹਿੰਦਾ ਵੀ ਇੱਥੇ ਟਕਸਾਲ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਪਏਗੀ, ਅਸੀਂ ਬੈਠੇ, ਅਸੀਂ ਦਵਾਂਗੇ। ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੁਰਅਤ ਦੇ ਜਿਹੜੇ ਮਾਲਕ, ਉਹ ਕਹਿੰਦੇ ਵੀ ਇਹ ਜਿਹੜੀ ਟਕਸਾਲ ਹੈ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਟਕਸਾਲ ਹੈ, ਇਹ ਕਿ ਭਿਖਾਰੀਆਂ ਤੇ ਮੰਗਤਿਆਂ ਦੀ ਟਕਸਾਲ ਨਹੀਂ ਹੈ। ਮੈਂ ਟਕਸਾਲ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮੁਖੀ ਹੁੰਦਾ, ਮੈਂ ਕਹਿੰਦਾ ਵੀ ਤੁਹਾਨੂੰ ਕੋਈ ਕੰਮ ਦੀ ਲੋੜ ਹੈ ਕਿ ਤੁਸੀਂ ਦੱਸਿਓ, ਹੈਨਾ। ਟਕਸਾਲ ਸੋ ਉਹ ਜੁਰਅਤ ਜਿਹੜੀ ਸੀ ਨਾ, ਉਹ ਜੁਰਅਤ ਮਤਲਬ ਟੋਟਲੀ ਖਤਮ ਹੀ ਹੋ ਗਈ। ਮੈਂ ਤੁਹਾਨੂੰ ਐਵੇਂ ਕਹਾਂ ਵੀ ਜਿਵੇਂ ਕਹਿੰਦੀ ਵੀ ਇੱਕ ਖਤਮ ਹੀ ਹੋ ਗਈ।